ਬਰੈਂਪਟਨ ਵਿਖੇ ਆਯੋਜਿਤ ਇਸ Education ਸੈਮੀਨਾਰ ਦਾ ਮੰਤਵ ਕਲਗੀਧਰ ਟਰੱਸਟ ਵੱਲੋਂ ਕੀਤੇ ਜਾ ਰਹੇ ਕਾਰਜਾਂ ਬਾਰੇ ਭਾਈਚਾਰੇ ਨੂੰ ਜਾਣੂ ਕਰਵਾਉਣਾ ਅਤੇ ਸੰਸਥਾ ਦਾ ਸਹਿਯੋਗ ਵਧਾਉਣਾ ਸੀ।
ਜਿਹੜਾ ਅੱਜ ਦੇ ਸੈਮੀਨਾਰ ਦਾ ਮੋਟਿਵ ਹੈਗਾ, ਉਹ ਪੰਜਾਬ ਦੀ ਗਰੋਥ ਕਿਸ ਤਰ੍ਹਾਂ ਹੋ ਸਕਦੀ ਹੈ, ਪੰਜਾਬ ਦੇ ਚੈਲੰਜਸ ਕੀ ਹੈਗੇ ਨੇ ਤੇ ਬੜੂ ਸਾਹਿਬ ਕਲਗੀਧਰ ਟਰੱਸਟ ਪੰਜਾਬ ਦੀ ਤਰੱਕੀ ਵਾਸਤੇ ਕਿਹੋ ਜਿਹੇ ਉਪਰਾਲੇ ਕਰ ਰਹੇ ਨੇ। ਉਹ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਬੜੂ ਸਾਹਿਬ ਕਲਗੀਧਰ ਟਰੱਸਟ Education ਦੇ ਵਿੱਚ ਜਿੰਨਾ ਕੰਮ ਕਰ ਰਹੇ ਹੈਗੇ ਨੇ, ਸੋ ਉਹਦੇ ਵਾਸਤੇ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ ਤਾਂ ਕਿ ਸਾਰੇ ਇੱਥੇ ਆ ਕੇ ਆਪਣੇ ਜੋ ਵੀ ਉਹਨਾਂ ਦੇ ਪੁਆਇੰਟ ਆਫ View ਹੈਗੇ ਨੇ ਕਿ ਪੰਜਾਬ ਵਾਸਤੇ ਉਹ ਕਿਸ ਤਰ੍ਹਾਂ ਕਰ ਸਕਦੇ ਹੈਗੇ ਸੇਵਾ, ਤੇ ਉਹਦੇ ਵਾਸਤੇ ਸਾਰੇ ਇਕੱਠੇ ਹੋਏ ਆ।
ਇਸ ਸੈਮੀਨਾਰ ਵਿੱਚ ਭਾਰਤ ਤੋਂ ਆਏ ਸੰਸਥਾ ਦੇ ਮੁਖੀ ਡਾਕਟਰ ਦਵਿੰਦਰ ਸਿੰਘ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਉਹਨਾਂ ਨੇ NRI ਭਾਈਚਾਰੇ ਨੂੰ ਸਿੱਖਿਆ ਦੇ ਲੰਗਰ ਵਿੱਚ ਆਪਣਾ ਯੋਗਦਾਨ ਪਾਉਣ ਦੀ ਅਪੀਲ ਕੀਤੀ।
ਹਰ ਪੰਜਾਬੀ ਜੋ ਬਾਹਰ ਸੈਟਲਡ ਹੈ ਪੰਜਾਬ ਤੋਂ, ਉਸ ਨੂੰ ਚਿੰਤਾ ਹੋਣੀ ਚਾਹੀਦੀ ਹੈ ਕਿ ਪੰਜਾਬ ਦੇ ਬੱਚੇ ਰੁਲ ਰਹੇ ਹਨ। ਪੰਜਾਬ ਦੀ ਇਕਨੋਮੀ ਬਹੁਤ ਜ਼ਿਆਦਾ ਅਪਸੈਟ ਹੋ ਗਈ ਹੈ। ਬੱਚਿਆਂ ਕੋਲ ਰਿਸੋਰਸਿਸ ਹੀ ਨਹੀਂ ਹਨ ਆਪਣੇ ਆਪ ਨੂੰ ਐਜੂਕੇਟ ਕਰਨ ਵਾਸਤੇ। ਸੋ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਹੈ ਕਿ ਆਪਣੇ ਬੱਚੇ ਸੰਭਾਲਣ ਦੇ ਨਾਲ ਨਾਲ ਅਸੀਂ ਘੱਟੋ ਘੱਟ ਇੱਕ ਬੱਚਾ ਹੋਰ ਜ਼ਰੂਰ ਪੜ੍ਹਾਈਏ। ਇੱਕ ਬੱਚੇ ਦੀ ਪੜ੍ਹਾਉਣ ਦੇ ਜੋ ਖਰਚਾ ਆਉਂਦਾ ਹੈ, ਤਕਰੀਬਨ ਰੋਜ਼ ਦਾ ਕੇਵਲ $1.50 ਹੈ, $50 ਮਹੀਨੇ ਦੇ, $500 ਸਾਲ ਦੇ। ਸੋ ਅਸੀਂ ਜ਼ਰੂਰ ਕੰਟਰੀਬਿਊਟ ਕਰੀਏ, ਬੱਚੇ ਸਪੋਰਟ ਕਰੀਏ, ਤਾਂ ਕਿ ਇਹ ਜੋ ਮੁਹਿੰਮ ਚਲਾਈ ਹੈ ਸੰਤ ਅਤਰ ਸਿੰਘ ਮਹਾਰਾਜ ਜੀ ਨੇ, ਇਹ ਸਫਲੀ ਹੋ ਸਕੇ।
ਹਿਮਾਚਲ ਪ੍ਰਦੇਸ਼ ਦੇ ਬੜੂ ਸਾਹਿਬ ਵਿਖੇ ਪਹਿਲਾ ਸਕੂਲ ਸੰਤ ਤੇਜਾ ਸਿੰਘ ਜੀ ਨੇ 1986 ਵਿੱਚ ਮਹਿਜ਼ 5 ਬੱਚਿਆਂ ਨਾਲ ਸ਼ੁਰੂ ਕੀਤਾ ਸੀ। ਇਹ ਅੰਕੜਾ ਹੁਣ 129 ਸਕੂਲਾਂ ਅਤੇ 2 ਯੂਨੀਵਰਸਿਟੀਜ਼ ਵਿੱਚ ਬਦਲ ਗਿਆ ਹੈ। ਇਹ ਸਕੂਲ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਅਤੇ ਉੱਤਰ ਪ੍ਰਦੇਸ਼ ਦੇ ਨਿਰੋਲ ਪੇਂਡੂ ਖੇਤਰ ਵਿੱਚ ਸਥਿਤ ਹਨ, ਜੋ 70,000 ਬੱਚਿਆਂ ਨੂੰ ਮਿਆਰੀ ਸਿੱਖਿਆ ਪ੍ਰਦਾਨ ਕਰ ਰਹੇ ਹਨ। ਇਹਨਾਂ ਬੱਚਿਆਂ ਵਿੱਚੋਂ 32,000 ਲੋੜਵੰਦ ਵਿਦਿਆਰਥੀਆਂ ਦੀ ਪੜ੍ਹਾਈ ਮੁਫਤ ਹੈ, ਜਿਸ ਵਿੱਚ ਕਿਸਾਨੀ ਕਰਜ਼ੇ ਕਰਕੇ ਖੁਦਕੁਸ਼ੀ ਕਰ ਚੁੱਕੇ ਕਿਸਾਨਾਂ ਦੇ ਬੱਚੇ ਵੀ ਸ਼ਾਮਲ ਹਨ।
ਬਾਣੀ ਕਹਿੰਦੀ ਹੈ ਕਿ ਇੱਕ ਬੱਚੇ ਨੂੰ ਵਿੱਦਿਆ ਦਾ ਦਾਨ ਦੇ ਦਿਓ ਤੇ ਉਹ ਤੁਸੀਂ 100 ਹੀਰੇ ਮੋਤੀ ਦਾਨ ਕਰਤੇ, ਉਹਦੇ ਜਿਹੋ ਜਿਹਾ ਪੁੰਨ ਹੈਗਾ ਵੇ। ਤੇ ਪੰਜਾਬ ਦੇ ਵਿੱਚ ਆਪਾਂ ਵੀਰ ਜੀ ਮਿਨੋਰਿਟੀ ਵਿੱਚ ਆਉਂਦੇ ਹਾਂ। Minority can not survive without quality, ਤੇ ਕੁਆਲਿਟੀ ਇੱਕ ਕਮਿਊਨਿਟੀ ਨੂੰ ਜਿਹੜੀ ਉੱਪਰ ਲੈ ਕੇ ਜਾਂਦੀ ਏ, ਉਹ ਸਿਰਫ Education ਹੈਗੀ ਏ। ਤੇ Education ਹੀ ਜਿਹੜੀ ਹੈਗੀ ਏ, ਇੱਕ ਕੌਮ ਦਾ ਭਲਾ ਕਰ ਸਕਦੀ ਏ, ਇੱਕ ਕਮਿਊਨਿਟੀ ਦਾ ਭਲਾ ਕਰ ਸਕਦੀ ਏ।
ਸਿੱਖਿਆ ਤੋਂ ਇਲਾਵਾ ਟਰੱਸਟ ਵੱਲੋਂ ਹੈਲਥ ਕੇਅਰ, ਸੋਸ਼ਲ ਵੈਲਫੇਅਰ ਅਤੇ ਵੂਮਨ ਇੰਪਾਵਰਮੈਂਟ ਬਾਰੇ ਵੀ ਵਿਸ਼ੇਸ਼ ਪ੍ਰੋਜੈਕਟ ਚਲਾਏ ਜਾ ਰਹੇ ਹਨ।
ਬਹੁਤ ਹੀ ਕੁੜੀਆਂ ਇੱਦਾਂ ਦੀਆਂ ਮੇਰੇ ਮਤਲਬ ਕੰਟੈਕਟ 'ਚ ਆਈਆਂ ਜਦ ਮੈਂ ਵਿਜ਼ਿਟ ਵੀ ਕੀਤਾ ਔਰ ਇੰਨੇ ਸਾਲਾਂ ਤੋਂ ਜਦ ਮੈਂ ਜੁੜੀ ਹੋਈ ਹਾਂ ਆਰਗੇਨਾਈਜੇਸ਼ਨ ਤੋਂ, ਜਿਹੜੀ ਇੱਕ ਰੂਰਲ ਉਸ ਤੋਂ ਉੱਠ ਕੇ, ਜਿਨ੍ਹਾਂ ਦੀ ਫੈਮਿਲੀ ਨਾ ਉਹਨਾਂ ਨੂੰ ਸਪੋਰਟ ਕਰ ਸਕਦੇ ਸੀ, ਇੰਨੇ ਪੈਸੇ ਨਹੀਂ ਸਨ, ਅਤੇ ਉਹਨਾਂ ਕੁੜੀਆਂ ਨੇ ਵੀ ਅੱਜ ਪੜ੍ਹ ਲਿਖ ਕੇ ਉਹ ਉੱਥੇ ਟੀਚਿੰਗ ਕਰ ਰਹੀਆਂ ਨੇ ਜਾਂ ਫਿਰ ਨਰਸਿੰਗ ਦੇ ਕੋਰਸਿਸ ਕਰਕੇ ਬਾਹਰ ਦੇ ਦੇਸ਼ਾਂ ਵਿੱਚ ਸੈਟਲ ਹੋ ਗਈਆਂ ਨੇ। ਬਹੁਤ ਹੀ ਡਾਈਵਰਸੀਫਾਈਡ ਹੈ ਅਤੇ ਉਹਨਾਂ ਦੀ ਤਾਂ ਕਹਿ ਲਓ ਕਿ ਫੈਮਿਲੀ ਦਾ ਪੂਰਾ ਉਹ ਰੁੱਖ ਹੀ ਬਦਲ ਗਿਆ।
ਇੱਥੇ ਇਹ ਵੀ ਜ਼ਿਕਰ ਏ ਖਾਸ ਹੈ ਕਿ ਸੰਤ ਅਤਰ ਸਿੰਘ ਮਸਤੂਆਣਾ ਸਾਹਿਬ ਵਾਲਿਆਂ ਦੇ ਆਸ਼ੇ ਅਨੁਸਾਰ ਕਲਗੀਧਰ ਟਰੱਸਟ ਬੜੂ ਸਾਹਿਬ ਦੀ ਸਥਾਪਨਾ ਕਰਨ ਵਾਲੇ ਸੰਤ ਤੇਜਾ ਸਿੰਘ ਯੂਕੇ ਦੀ ਕੈਂਬਰਿਜ ਯੂਨੀਵਰਸਿਟੀ ਅਤੇ USA ਦੀ ਹਾਰਵਰਡ ਯੂਨੀਵਰਸਿਟੀ ਵਿੱਚ ਪੜ੍ਹਨ ਵਾਲੇ ਪਹਿਲੇ ਦਸਤਾਰਧਾਰੀ ਸਿੱਖ ਸਨ। 19ਵੀਂ ਸਦੀ ਦੇ ਅਖੀਰ ਵਿੱਚ ਕੈਨੇਡਾ ਸਮੇਤ ਉੱਤਰੀ ਅਮਰੀਕਾ ਦੇ ਸਿੱਖਾਂ ਦੇ ਵਿਕਾਸ ਵਿੱਚ ਉਹਨਾਂ ਨੇ ਮੋਹਰੀ ਰੋਲ ਅਦਾ ਕੀਤਾ ਸੀ। ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਉਹਨਾਂ ਦੀਆਂ ਸੇਵਾਵਾਂ ਨੂੰ ਮਾਨਤਾ ਦਿੰਦਿਆਂ 1 ਜੁਲਾਈ ਨੂੰ ਸੰਤ ਤੇਜਾ ਸਿੰਘ ਡੇ ਐਲਾਨਿਆ ਹੋਇਆ ਹੈ। ਸੁਖਪਾਲ ਸਿੰਘ ਔਲਖ, OMNI News, Brampton.